ਕਿਹੜੇ ਪਰੌਂਠੇ?
ਮੂਲੀਆਂ ਵਾਲੇ।
ਮੂਲੀ ਵਾਲੇ ਪਰੌਂਠਿਆਂ ਨਾਲ ਆ ਜੀ ਅੱਜ। ਬਾਹਰ ਹੋ ਗਿਆ ਮੌਸਮ ਖਰਾਬ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹਰਮਨ
ਯਾਦ ਕੀ ਖਾਣਾ?
ਆ ਵੀ ਲੋਕ ਲਾਉਣ ਵਾਲਾ ਹੋਣਾ ਜੇ ਤੇ ਆ ਨਿੱਕੇ ਨਿੱਕੇ ਕੁੱਤਿਆਂ ਤੋਂ ਡਰਦੀ ਇਹ। ਆਪਾਂ ਪਹੁੰਚ ਗਏ ਜੀ ਧਾਮੀ ਕੈਸਟਲ। ਹਰਮਨ ਚੰਡੀਗੜ੍ਹ ਹੀ ਰਹਿੰਦਾ ਜੀ।
ਅੱਛਾ ਅੱਛਾ, ਤੇ ਹਾਂ ਮਾਰ ਲਈ। ਬਾਹਰ ਇੱਕ ਬਣਾਣੀ ਆ, ਬਣੇ ਜਾਣੇ ਆ ਛੇ ਸੱਤ। ਆਪਣੇ ਕੋਲ ਗਾਜਰਾਂ ਪਈਆਂ ਆ। ਮਿਲਦੇ ਆ ਫਿਰ, ਸਾਂਭ ਲਈਏ ਕੱਪੜੇ ਸ਼ੱਪੜੇ।
ਮੈਂ ਲੱਭਦਾ ਪਿਆ।
ਉੱਠ ਕੇ ਕਰਦਾ, ਜਿਸਕਾ ਕੋਈ ਨਹੀਂ होता उसका मोबाइल होता है।
ਸਾਨੂੰ ਸੀਗਾ ਅੱਜ ਇੱਕ ਆਇਆ ਪ੍ਰੋਗਰਾਮ ਦਾ ਸੱਦਾ। ਪੂਰੀਆਂ ਪੂਰੀਆਂ ਭੇਜੀਆਂ ਨਹੀਂ ਹੈਗੀਆਂ। ਹੁਣ ਬਲੌਗ the and ਕਰੋ ਤੁਸੀਂ। ਟਾਈਮ ਹੋ ਗਿਆ ਪੌਣੇ ਬਾਰਾਂ, ਅੱਜ ਹੋ ਗਏ ਆਪਾਂ ਲੇਟ।
ਪਤਾ ਕਿ ਕੰਬਲ ਧੋਣ ਲੱਗ ਪਈ ਮੈਂ ਤੇ ਮੈਟ ਮੂਟ ਕੱਲ੍ਹ ਦੇ ਬਹੁਤ ਗੰਦੇ ਕੀਤੇ ਹੋਏ ਸੀ ਇਹਨੇ ਜਦੋਂ ਗੀਜ਼ਰ ਕੀਤਾ ਆ।
ਹਾਂ, ਉਹਨਾਂ ਥੋੜਾ ਜਿਹਾ ਹੋ ਗਿਆ ਲੇਟ। ਹਾਂ, ਚਲੋ ਬਲੌਗ ਕਰੋ ਸ਼ੁਰੂ।
ਸਾਰੇ ਮੈਟ ਤੋਂ ਉਹਦੇ ਟਾਈਮ ਤਾਂ ਲੱਗਣਾ ਸੀ। ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਤੋਂ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਕਿਹੜੇ ਪਰੌਂਠੇ?
ਮੂਲੀਆਂ ਵਾਲੇ।
ਮੂਲੀ ਵਾਲੇ ਪਰੌਂਠਿਆਂ ਨਾਲ ਆ ਜੀ ਅੱਜ। ਤੇ ਅੱਜ ਅਸੀਂ ਜਾਣਾ ਇੱਕ ਵਿਆਹ ਤੇ ਬਾਹਰ ਹੋਇਆ ਮੌ- ਬਾਹਰ ਹੋ ਗਿਆ ਮੌਸਮ ਖਰਾਬ ਮਾੜਾ ਮਾੜਾ।
ਹੋਰ ਕੀ, ਘਰੋਂ ਮੂਲੀਆਂ ਵਾਲੇ ਪਰੌਂਠੇ ਖਾ ਕੇ। ਮੀਂਹ ਪੈਂਦਾ ਹੈ। ਆਹਾਂ।
ਹਾਂ, ਚਲੋ ਬਾਕੀ ਦੇਖਦੇ ਹਾਂ।
ਅੱਛਾ।
ਤੇ ਇੱਕ ਹੈਗੀ ਅੱਜ ਸ਼ਿਵਰਾਤਰੀ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਸਹੀ ਗੱਲ ਆ, ਮੁਬਾਰਕਾਂ ਬਹੁਤ ਬਹੁਤ ਅੱਜ ਸ਼ੰਕਰ ਜੀ ਦਾ, ਸ਼ੰਕਰ ਜੀ ਦੀ,
ਹਾਂ, ਬਹੁਤ ਬਹੁਤ ਮੁਬਾਰਕਾਂ ਸ਼ੰਕਰ ਜੀ ਦੀ ਮੈਰਿਜ ਐਨੀਵਰਸਰੀ।
ਸ਼ੰਕਰ ਜੀ ਦੇ ਵਿਆਹ।
ਹਾਂ, ਸ਼ੰਕਰ ਜੀ ਦਾ ਵਿਆਹ ਅੱਜ, ਸ਼ਿ- ਮਹਾ ਸ਼ਿਵਰਾਤਰੀ ਅੱਜ।
ਚਲੋ ਜੀ,
ਤੇ ਚਲੋ ਹਾਂ, ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ।
ਬਹੁਤ ਬਹੁਤ ਵਧਾਈਆਂ ਸਭ ਨੂੰ।
ਦਹੀਂ, ਪਰੌਂਠੀਆਂ ਤੇ ਨਿਆਣੇ ਮੇਰੇ ਖਿਆਲ ਦੇ ਅੰਦਰ ਤਿਆਰ ਬੈਠੇ ਆ।
ਦਹੀਂ ਲੱਗੀ ਆ। ਹੋਰ
ਹਾਂਜੀ ਭੈਣ ਜੀ, ਕਿੱਦਾਂ? ਕੀ ਕਰੀ ਜਾਂਦੇ ਹੈ?
ਫੋਨ। ਫੋਨ।
Phone phone phone. ਹੁਣ ਵਿਹਲੇ ਆ ਗਏ, ਹੁਣ ਫੋਨ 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 ਹਨਾ। ਚਲੋ ਠੀਕ ਆ ਜੀ, ਲਗਾਉਂਦੇ ਆ ਆਪਾਂ ਟੀਵੀ ਤੇ ਕਰਦੇ ਆ ਆਪਣੇ ਬਲੌਗ ਦੇਖ ਕੇ ਨਾਲ ਨਵੇਂ ਬਲੌਗ ਦੀ ਸ਼ੁਰੂਆਤ।
ਆ ਲਓ ਫੜੋ, ਰੱਖਿਓ ਤੇ ਦਹੀਂ।
ਤੇ ਲਿਆਓ ਜੀ, ਲਿਆਓ ਲਿਆਓ ਲਿਆਓ।
ਆ ਲਓ ਦਹੀਂ ਰੱਖੋ, ਰੋਟੀ ਲੈ ਕੇ ਆਏ।
ਲਓ ਜੀ, ਸਮਾਨ ਅੰਦਰ ਆ ਗਿਆ। ਹਰਮਨ ਹਜੇ ਆਇਆ ਨੀਗਾ, ਉਹਨੂੰ ਮਾਰਦੇ ਆ ਆਵਾਜ਼। ਹਰਮਨ ਓਏ, ਆਜਾ, ਰੋਟੀ ਖਾ ਲਾਂਗੇ। ਲਓ ਜੀ, ਆਖਰੀ।
ਬਸ ਖਾਣੀਆਂ ਮੂਲੀਆਂ ਬਚੀਆਂ ਸੀਗੀਆਂ, ਮੈਂ ਕਿਹਾ ਚੱਲ ਖਾਈ ਜਾਊਗਾ।
ਚਲੋ ਠੀਕ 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 ਠੀਕ। ਇੱਧਰ ਨਾਲ ਦੇਖੋ ਜੀ ਚਾਹ, ਕੀ ਬਾਤ ਹੈ।
ਤੇ ਵਿਆਹ ਤੇ ਕੀ ਖਾਵਾਂਗੇ ਜਾ ਕੇ? ਮੂਲੀਆਂ ਵਾਲੇ ਪਰੌਂਠੇ ਘਰੋਂ ਦੋ ਦੋ ਤਿੰਨ ਤਿੰਨ ਖਾ ਕੇ ਜਾਵਾਂਗੇ।
ਨਹੀਂ, ਦੋ ਦੋ ਖਾਵਾਂਗੇ, ਤਿੰਨ ਤਿੰਨ ਐਵੇਂ ਖਾਵਾਂਗੇ। ਆਹੋ, ਖਾ ਲਾਂਗੇ ਹੁਣ ਉੱਤੇ ਕਿਹੜਾ
ਨਹੀਂ, ਉੱਥੇ ਤਾਂ ਹਜੇ ਟਾਈਮ ਲੱਗਣਾ, ਆਪਾਂ ਜਾਣ ਨੂੰ ਵੀ ਟਾਈਮ ਆ ਹਜੇ।
ਕਿਹੜਾ ਹੁਣੇ ਚੱਲ ਜਾਣਾ ਹਲੇ, ਤਿਆਰ ਹੋਣਾ ਬੜਾ,
ਆਹੋ, ਤਿਆਰ ਸ਼ਿਆਰ ਹੋਣਾ ਹਜੇ ਟਾਈਮ ਲੱਗ ਜਾਣਾ।
ਕਈ ਕੁਛ ਕਰਨਾ ਹਲੇ।
ਹੋਰ ਹੋਰ ਉਨੀ ਦੇਰ ਨੂੰ ਫੇਰ ਭੁੱਖ ਲੱਗ ਜਾਣੀ ਆ। ਤੇ ਚਲੋ ਆਪਾਂ ਬਹਿੰਦੇ ਆ ਜੀ, ਤੇ ਸਮਾਨ ਲੈ ਕੇ ਆਉਂਦੇ ਆ ਤੇ ਫਿਰ ਕਰਦੇ ਆ ਨਾਸ਼ਤਾ ਮਾਰਨਿੰਗ ਦਾ। ਪਰੌਂਠੀਆਂ ਆ ਗਈਆਂ, ਚਾਹ ਆ ਗਈ, ਦਹੀਂ ਆ ਗਿਆ ਤੇ ਇੱਧਰ ਲੱਗਿਆ ਜੀ ਪੌਣ। ਕੀ ਤੂੰ ਖਾਣੀ ਨਹੀਂ ਹੈਗੀ?
ਨਾ ਮੈਂ ਵਿਆਹ ਤੇ ਕੀ ਖਾਣਾ?
ਕਿਉਂ?
ਲੈ ਬੱਚੇ,
ਉਹ ਵਿਆਹ ਦੇ ਖਾ ਲਈ ਜੋ ਖਾਣਾ ਹੋਇਆ, ਇੱਥੇ ਤਾਂ ਖਾਏ ਕੋਈ ਦਿਨ ਵਿਆਹ ਜਾਣਾ ਹੋਵੇ ਘਰੋਂ ਰੋਟੀ ਨਹੀਂ ਖਾਂਦੀ ਹੈਗੀ।
ਉਹ ਗਰਮ ਗਰਮ ਹੈ।
ਇਹ ਤੇਰਾ ਅਨੋਖਾ ਹੀ ਕੰਮ ਹੈ, ਵਿਆਹ ਜਾਣਾ ਰੋਟੀ ਨਹੀਂ ਖਾਣੀ ਘਰ। ਚਲੋ ਠੀਕ ਆ ਜੀ, ਆਪਾਂ ਕਰਦੇ ਆ ਜੀ ਨਾਸ਼ਤਾ, ਮਿਲਦੇ ਆ ਜੀ ਫਿਰ ਨਾਸ਼ਤਾ ਕਰਕੇ। ਤੇ ਹਰਮਨ ਨੂੰ ਆਵਾਜ਼ ਮਾਰਤੀ, ਉਹ ਵੀ ਲੱਗਾ ਆਉਣ। ਤੇ ਇੱਧਰ ਆਪਣਾ ਬਲੌਗ ਵੀ ਸ਼ੁਰੂ ਹੋ ਗਿਆ ਕੱਲ ਵਾਲਾ। ਚਲੋ ਜੀ,
ਆਹੋ ਚਾਹ। ਨਹੀਂ ਨਹੀਂ, ਆ ਜਾ ਮੰਮੀ।
ਚਲੋ ਮਿਲਦੇ ਆ ਜੀ ਹੁਣ ਖਾ ਕੇ ਨਾਸ਼ਤਾ ਕਰਕੇ। ਲਓ ਜੀ, ਟਾਈਮ ਹੋ ਗਿਆ ਸਵਾ ਦੋ। ਇੱਧਰ ਲੱਗ ਰਿਹਾ ਲੌਕ ਤੇ ਇੱਧਰ ਹੋ ਗਏ ਸਾਰੇ ਜਾਣੇ ਤਿਆਰ। ਆ ਵੀ ਲੌਕ ਲਾਉਣ ਵਾਲਾ ਹੋਣਾ ਜੇ, ਮੈਂ ਅੰਦਰੋਂ ਕਾਰਡ ਕੱਢਣੇ ਸੀ ਆਪਣੇ ਨਾ, ਲਾਇਸੈਂਸ ਵਗੈਰਾ ਕੱਢ ਲੈ ਕੱਢ ਲੈ ਕੱਢ ਲੈ। ਲਓ ਜੀ, ਇੱਧਰ ਸਾਰੇ ਜਾਣੇ ਹੋ ਗਏ ਤਿਆਰ ਜੀ। ਹਾਂਜੀ ਭਾਜੀ, ਕਿੱਦਾਂ? ਚਲੋ ਵਧੀਆ ਫਿਰ। ਲਓ ਜੀ, ਇੱਧਰ ਹੋ ਰਹੀਆਂ ਜੀ, ਦੇਖਦਾ ਇੱਕ ਮਿੰਟ ਮੈਂ, ਕੋਈ ਨਹੀਂ। ਤੇ ਚਲੋ ਮਿਲਦੇ ਆ ਹੁਣ ਉੱਥੇ ਪੈਲਸ ਪਹੁੰਚ ਗਏ। ਕਿੱਥੇ ਚਲ ਗਈ? ਓਕੇ ਯੋ, ਹਰਮਨ ਦਾ ਮੋੜ ਵੀ ਮੁੜ ਗਿਆ। ਤੇ ਕੁੱਤਿਆਂ, ਨਿੱਕੇ ਨਿੱਕੇ ਕੁੱਤਿਆਂ ਤੋਂ ਡਰਦੀ ਇਹ। ਓਏ ਮੈਂ ਕਿਹਾ ਨਿੱਕੇ ਨਿੱਕੇ ਕੁੱਤਿਆਂ ਤੋਂ ਡਰਦੀ ਇਹ।
ਸ਼ਰਾਰਾ ਬਣਨਾ।
ਮੈਂ ਕਿਹਾ ਹਰਮਨ ਤਾਂ ਪਹੁੰਚ ਵੀ ਗਿਆ, ਉਹ ਮੋੜ ਵੀ ਮੁੜ ਗਿਆ ਆ।
ਹਾਂ,
ਤੇ ਚਲੋ ਆਪਾਂ ਚੱਲੀਏ ਹੁਣ,
ਕੁੱਤੇ ਦਾ ਫੋਟੋ ਹੁੰਦਾ ਪਤਾ ਨਹੀਂ।
ਚੱਲੀਏ।
ਚਲੋ ਚਲੋ।
ਲਓ ਜੀ, ਆਪਾਂ ਪਹੁੰਚ ਗਏ ਜੀ ਧਾਮੀ ਕੈਸਟਲ। ਤੇ ਚਲੋ
ਪੁਆਇੰਟ ਦੀ ਇੱਧਰ ਆ।
ਆਜੋ ਆਜੋ।
ਮੈਂ ਕਿਹਾ ਪੈਰ ਦੇਖੋ।
ਹੂੰ ਚਲੋ ਆਜੋ। ਹਰਮਨ ਕਿੱਥੇ ਰਹਿ ਗਿਆ?
ਉਹ ਆਂਦਾ ਮੋਟਰਸਾਈਕਲ ਆ ਗਿਆ।
ਅੱਛਾ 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 ਅੱਛਾ, ਮੋਟਰਸਾਈਕਲ ਆ ਉਹਦੇ। ਜਾ ਜਾ, ਉਹ ਉਧਰ ਕਿਸੇ ਨੂੰ ਮਿਲ ਕੇ ਆਂਦਾ। ਲਓ ਜੀ, ਬਹੁਤ ਵਧੀਆ ਜੀ।
ਕੋਟੀ ਪਾ ਕੇ ਆ ਗਏ।
ਅੱਜ ਤਾਂ ਹਰਮਨ ਹੈਗਾ ਆ, ਅੱਜ ਤਾਂ ਬਣ ਜਾਣੀ ਆ ਵਧੀਆ।
ਚਲੋ ਚੱਲਦੇ ਆ ਅੰਦਰ ਹੁਣ।
ਮਾਸੀ ਪਰਸ ਲਿਆਂਦਾ ਨਾ ਨਾਲ ਇਹਦੇ ਵਿੱਚ ਐਨਕਾਂ ਆ, ਮੈਂ ਕਹਿੰਦੀ ਦਿਓ ਐਨਕਾਂ ਤੇ ਲਿਪਸਟਿਕ ਆ।
ਹਾਂ, ਕੋਈ ਗੱਲ ਨੀ, ਜਦੋਂ ਲੋੜ ਪਊਗੀ ਲਾ ਦੂੰ।
ਲਓ ਜੀ, ਆਜੋ ਆਜੋ, ਕੋਈ ਨੀ।
ਦੀ ਆਵਾਜ਼ ਦੇ ਵਿੱਚ ਹੀ ਗੱਲ ਕਰਨ ਜਾ ਰਹੀ ਹੈ ਇੱਕ ਸ਼ੌਕੀਨ ਮੁਟਿਆਰ ਤੇ ਆਵਾਜ਼ ਦੇ ਜਾ ਰਹੀ ਹੈ, ਕੀ ਕਹਿੰਦੀ? ਆਜਾ।
ਲਓ ਜੀ, ਤੁਸੀਂ ਕੋਈ ਖਾਂਦੇ ਕੀ ਖਾਣਾ ਨਹੀਂ ਕੁਝ ਵੀ? ਹੂੰ
ਪਤਾ ਗੱਲ ਕੀ ਆ, ਇੱਥੇ ਚਿਕਨ ਦਾ ਜ਼ਿਆਦਾ ਹੈ, ਉਹਦੇ ਕਰਕੇ ਨਾ ਕੋਈ
ਚਿਕਨ ਚਿਕਨ ਵਾਲਾ ਕੰਮ ਜ਼ਿਆਦਾ
ਮਨ ਜਿਹਾ ਨਾ
ਹੈ।
ਹਾਂ।
ਮਨ ਭਰਿਆ ਭਰਿਆ ਜਿਹਾ ਹੋ ਗਿਆ ਚਿਕਨ ਦੀ ਉਹਦੀ ਸਮੈਲ ਦੇ ਨਾਲ।
ਹੁਣ ਲੱਗੇ ਇੱਧਰ ਰੋਟੀ।
ਪ੍ਰਾਰਥਨਾ ਕਰਦੇ ਹਾਂ, ਉਹਨਾਂ ਦਾ ਫਿਊਚਰ ਬਲੈਸ ਕਰ ਖੁਦਾਵੰਦ, ਹਰ ਇੱਕ ਕਮੀ ਘਟੀ ਨੂੰ ਦੂਰ ਕਰ ਖੁਦਾਵੰਦ। ਔਰ ਸ਼ਾਦੀ ਦੇ ਸਾਰੇ ਅੱਛੇ ਇੰਤਜ਼ਾਮ ਦੇ ਵਾਸਤੇ ਖੁਦਾਵੰਦ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਸ਼ੁਕਰਗੁਜ਼ਾਰ ਹਾਂ ਖੁਦਾ ਪਰਮੇਸ਼ਰ। ਜਿਆਦਾ ਲੋਕ ਖੁਦਾ।
ਲਓ ਜੀ,
ਉਹਨੇ ਅਬਰਾਹਮ ਦੇ ਨਾਲ ਪਰਮੇਸ਼ਰ ਨੇ ਇਹ ਕਰਨਿਆ ਕਿ ਮੈਂ ਤੈਨੂੰ ਸਾਰਾ ਕੌਮਾਂ ਤੋਂ ਉੱਚਾ ਕਰਾਂਗਾ ਤੇ ਆਸ਼ੀਸ਼ ਦੇਵਾਂਗਾ, ਬਰਕਤ ਦੇਵਾਂਗਾ, ਮੈਂ ਤੇਰੇ ਅੰਸ਼ ਦੇ ਵਿੱਚੋਂ ਅੰਸ਼ ਕੱਢਾਂਗਾ ਆਗੇ।
ਚਲੀਏ ਹੁਣ, ਚਲੀਏ। ਚਲੋ ਜੀ, ਵਿਆਹ ਤਾਂ ਹੈਗਾ ਬਹੁਤ ਵਧੀਆ ਜੀ, ਬਹੁਤ ਸੋਹਣਾ ਵਿਆਹ ਸੀਗਾ, ਪਰ ਗਰਮੀ ਜ਼ਿਆਦਾ ਅੰਦਰ। ਹਾਂ, ਸਤਿ ਸ਼੍ਰੀ ਅਕਾਲ। ਲਓ ਜੀ, ਹਰਮਨ ਚੰਡੀਗੜ੍ਹ ਹੀ ਰਹਿੰਦਾ ਜੀ। ਆਹ ਚਲੋ ਆ ਜਾਓ। ਲਓ ਜੀ, ਉਹ ਖੜੇ ਆ ਨਿਆਣੇ ਜਾ ਕੇ, ਪਹਿਲਾਂ ਹੀ ਪਹੁੰਚ ਗਏ ਬਾਹਰ। ਬੂਹਾ ਬਾਹਰ ਖੋਲ ਲੋ, ਖੋਲਿਆ ਆ। ਚਲੋ ਲਓ ਜੀ, ਉੱਥੇ ਫੋਟੋਆਂ ਖਿੱਚ ਖਿੱਚ ਕੇ ਰੱਜੇ ਨਹੀਂ ਹੈਗੇ।
ਹਰ ਮੈਂ ਤੂੰ ਵਿੱਚ।
ਲਓ ਜੀ, ਟਾਈਮ ਹੋ ਗਿਆ ਪੰਜ ਤੇ ਵਿਆਹ ਤੋਂ ਹੋ ਗਏ।
ਉੱਥੇ ਤਾਂ ਇਹ ਕੋਕ ਬੜੀ ਗਰਮ ਸੀ, ਗਰਮ ਰਸਤੇ 'ਚ ਕੋਕ ਲਈ ਫਿਰ ਠੰਡੀ ਠੰਡੀ ਕੋਕ।
ਰਸਤੇ 'ਚ ਲਈ ਫੇਰ ਠੰਡੀ ਕੋਕ ਇੱਕ। ਪਤਾ ਕੀ ਗੱਲ ਆ, ਰਸ਼ ਬਹੁਤ ਸੀ ਇੱਕ ਨਾ, ਚਿਕਨ ਵਾਲੇ ਬੰਦੇ ਬਹੁਤ ਜ਼ਿਆਦਾ ਸੀਗੇ। ਹੁਣ ਅਸੀਂ ਖਾਂਦੇ ਪੀਂਦੇ ਨਹੀਂ ਹੈਗੇ, ਹਰ ਪਾਸੇ ਚਿਕਨ ਚਿਕਨ ਚਿਕਨ।
ਪਤਾ ਕੀ, ਅਸੀਂ ਖਾਂਦੇ ਨਹੀਂ ਹੈਗੇ, ਅਸੀਂ ਅਸੀਂ ਸਾਨੂੰ ਮੈਨੂੰ ਤਾਂ ਸਮੈਲ ਬੜੀ ਆਉਂਦੀ।
ਉੱਦਾਂ ਵਿਆਹ ਬਹੁਤ ਵਧੀਆ ਸੀਗਾ, ਸਭ ਕੁਝ ਵਧੀਆ ਚੀਜ਼ਾਂ ਸੀ, ਵਧੀਆ ਸੀ, ਸਵਾਦ ਸੀਗੀਆਂ।
ਬਹੁਤ ਸੋਹਣਾ ਸੀਗਾ ਸੀਗਾ ਵਿਆਹ ਸੀਗਾ ਸਾਰਾ ਕੁਝ ਵਧੀਆ, ਪਰ ਹਨਾ ਆਪਾਂ ਹੁਣ ਬਾਹਰ ਕੋਈ ਚੀਜ਼ ਉਦਾਂ ਦੀ ਨਹੀਂ ਖਾਧੀ ਜਿਹੜੀ ਫਰਾਈ ਫਰੂਈ ਕੀਤੀ ਹੋਈ, ਕਿਉਂਕਿ ਸਾਨੂੰ ਪਤਾ ਉਹਨਾਂ ਨੇ ਹੱਥ ਚਲਾਏ ਹੋਣੇ, ਅਸੀਂ ਖਾਂਦੇ ਨਹੀਂ।
ਹਾਂ, ਸਾਰਾ ਕੁਝ ਠੀਕ ਸੀ, ਬਹੁਤ ਸੋਹਣਾ ਸੀ, ਕਿਉਂਕਿ ਉਹ ਖਾ ਨਹੀਂ ਸਕਦੇ ਸੀਗੇ, ਸਭ ਕੁਝ ਵਿੱਚੇ ਮਿਕਸ ਹੋਣਾ ਸੀ ਕੰਮ।
ਅਸੀਂ ਉਹ ਚੀਜ਼ ਖਾਧੀ, ਸਿਰਫ ਅੰਦਰ ਰੋਟੀ ਜ਼ਰੂਰ ਖਾਧੀ ਆ।
ਹਾਂ ਚਲੋ, ਚਲੋ ਜੀ, ਠੀਕ ਹੈ ਜੀ।
ਇੱਧਰ ਟਾਈਮ ਪੌਣੇ ਛੇ ਹੋ ਗਏ ਤੇ ਆਪਾਂ ਆ ਗਏ ਸੀ ਘਰੇ।
ਕੱਪੜਿਆਂ ਦੀਆਂ ਤਹਿਆਂ ਮਾਰ ਲਈਏ।
ਮੈਂ ਲਾਈਟ ਲਾਵਾਂ ਮਾੜੀ ਜਿਹੀ ਪਹਿਲਾਂ।
ਪਤਾ ਕੀ ਸੀਗਾ, ਮੈਂ ਨਾ ਕਿਸੇ ਦੇ ਕੇਸਕੀਆਂ ਬਣਾ ਕੇ ਦੇਣੀਆਂ ਆ, ਤੇ ਹੁਣ ਮੈਂ ਹੁਣ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਪਰਸੋਂ ਲੈ ਲਈਓ ਮੇਰੇ ਕੋਲੋਂ, ਕੱਲ ਬਣਾ ਦੂੰਗੀ ਨਾ ਕੇਸਕੀਆਂ।
ਹਾਂ ਹਾਂ ਹਾਂ, ਕੱਲ ਬਣਾ ਦਿਓ।
ਉਹਨਾਂ ਨੇ ਬਾਹਰ ਜਾਣਾ ਉਹਨਾਂ ਦੇ ਮੈਰਿਜ ਆ।
ਕਿੰਨੀਆਂ ਬਣਾਉਣੀਆਂ?
ਚਾਰ ਇੱਕ ਬਣਾਉਣੀਆਂ ਆ, ਬਣੇ ਜਾਣੇ ਆ ਛੇ ਸੱਤ।
ਹੂੰ ਠੀਕ
ਚਾਰ ਇੱਕ ਬਣਾਉਣੀਆਂ ਆ, ਤਿੰਨ ਤਰ੍ਹਾਂ ਦੀਆਂ ਅਲੱਗ ਬਣਾਉਣੀਆਂ ਆ, ਚਾਰ ਅਲੱਗ ਬਣਾਉਣੀਆਂ ਆ।
ਠੀਕ। ਤੇ ਇੱਧਰ ਆਪਾਂ ਕੱਪੜੇ ਕੁੱਪੜੇ ਤਹਿਾਂ ਲਾ ਕੇ ਹਟੇ ਆ। ਹੁਣ ਇੱਧਰ ਦਾਦੀ ਬੈਠੇ ਆ।
ਹੋਰ ਕੀ, ਤੇ ਹੁਣ ਆਪਾਂ ਸ਼ਾਮ ਨੂੰ ਕੋਈ ਸਬਜ਼ੀ ਨਹੀਂ ਬਣਾਉਣੀ ਹੈਗੀ, ਚੱਲੇ ਆ ਸ਼ਾਪ ਤੇ। ਸ਼ਾਮ ਨੂੰ ਕੋਈ ਸਬਜ਼ੀ ਨਹੀਂ ਬਣਾਉਣੀ, ਆਲੂ ਮਟਰ ਸਾਡੇ ਪਏ ਆ। ਮੰਮੀ, ਆਪਣੇ ਕੋਲ ਗਾਜਰਾਂ ਪਈਆਂ ਆ।
ਹਾਂ, ਗਾਜਰਾਂ ਵੀ ਆਲੂ।
ਆਪਾਂ ਕੋਈ ਸਬਜ਼ੀ ਨਾ ਬਣਾਈਏ, ਰਾਤ ਨੂੰ ਕੋਈ ਰੋਟੀ ਖਾ ਲਾਂਗੇ ਹਨਾ।
ਗਾਜਰਾਂ ਨਾਲ ਪਰੌਂਠੀਆਂ ਲਾ ਲਿਓ। ਹੋਰ ਇੱਦੀ ਇੰਨੀ ਇੰਨੀ ਤਾਂ ਖਾਧੀ ਜਾਣੀ ਨਹੀਂ ਹੈਗੀ, ਭੁੱਖ ਨਹੀਂ ਹੈਗੀ।
ਠੀਕ ਆ, ਚਲੋ ਫਿਰ ਨਾਲੇ ਦਸ ਮਿੰਟ ਰੈਸਟ ਕਰਦੇ ਆ, ਫਿਰ ਦੇਖਦੇ ਆ।
ਦਸ ਮਿੰਟ ਰੈਸਟ ਕਰਦੇ ਆ, ਫਿਰ ਮਿਲਦੇ ਆ।
ਸਵੇਰੇ ਧੋਤਾ ਅੱਜ ਮੈਂ ਕੰਬਲ, ਕੰਬਲ ਮੈਂ ਕੱਲ ਦਾ ਭਿੱਜਣਾ ਪਾਇਆ ਸੀ, ਮੈਂ ਸਵੇਰੇ ਧੋਤਾ।
ਆਹੋ।
ਕੰਬਲ ਧੋ ਕੇ ਹੁਣ ਕੋਠੇ ਪਾਏ ਆ, ਹੌਲੀ ਹੌਲੀ ਸੁੱਕ, ਕਿਉਂਕਿ ਡਬਲ ਬੈੱਡ ਦਾ ਇਹ ਮਸ਼ੀਨ 'ਚ ਸੁੱਕਣਾ ਨਹੀਂ।
ਹੂੰ। ਹਾਂ,
ਚਲੋ ਜੀ, ਹੁਣ ਸੁਕਾਉਂਦੇ ਆ ਕੰਬਲ। ਤੇ ਫਿਰ
ਦੋ ਤਿੰਨ ਦਿਨ ਦੀਆਂ ਧੁੱਪਾਂ ਲੱਗ ਜਾਣੀਆਂ, ਸੁੱਕ ਜੂਗਾ ਹਨਾ।
ਅੱਜ ਤਾਂ ਹੁਣ ਬੱਦਲ ਹੋਏ ਦੋ ਤਿੰਨ ਦਿਨ ਆਇਆ, ਅੱਜ ਸ਼ਿਵਰਾਤਰੀ ਕਰਕੇ ਆ ਨਾ ਬੱਦਲ ਆ ਨਾ ਸ਼ਿਵਰਾਤਰੀ ਨੂੰ ਹਨਾ ਮੰਮੀ, ਇਦਾਂ ਦਾ ਹੀ ਹੁੰਦਾ ਮੌਸਮ।
ਹਾਂ,
ਹਾਂ, ਹੋ ਜਾਂਦਾ ਹੁੰਦਾ ਕਈ ਕਈ ਵਾਰੀ
ਚਲੋ ਜੀ, ਫਿਰ ਮਿਲਦੇ ਆ ਫਿਰ, ਸਾਂਭ ਲਈਏ ਕੱਪੜੇ ਸ਼ੱਪੜੇ।
ਮਿਲਦੇ ਆ। ਠੀਕ।
ਉਹਦੀ ਮੌਜ ਆ ਮਾਲਕ ਦੀ।
ਟਾਈਮ ਹੋ ਗਿਆ ਸੱਤ ਤੇ ਇੱਧਰ ਲੱਗੇ ਆ ਜੀ ਹੁਣ ਆਪਾਂ ਪੀਣ ਚਾਹ, ਹਨਾ?
ਹਾਂਜੀ।
ਚਾਹ ਬਣਾਉਣ ਲੱਗੇ ਅਦਰਕ ਵਾਲੀ।
ਹਾਂ, ਕਰ ਲਓ।
ਚਲੋ ਬਣਾਓ ਜੀ। ਤੇ ਇੱਧਰ ਸਾਰੇ ਜਣੇ ਬੈਠੇ ਆ। ਨਹੀਂ, ਕੌਣ ਕੌਣ ਪੀਊਗਾ ਚਾਹ ਵੀ? ਸਾਰਿਆਂ ਨੇ ਪੀਣੀ ਆ?
ਸਾਰਿਆਂ ਨੇ ਪੀਣੀ, ਪੱਲੋਂ ਛੱਡ ਕੇ।
ਪੱਲੂ ਨੂੰ ਛੱਡ ਕੇ ਸਾਰਿਆਂ ਨੇ ਪੀਣੀ ਆ। ਚਲੋ ਚਾਹ ਪੀਨੇ ਆ ਜੀ ਹੁਣ, ਕੋਈ ਮਾੜਾ ਮਾੜਾ ਦੁਖਦਾ ਪਿਆ ਸਿਰ ਤੇ ਚਾਹ ਨਾਲ ਹੀ ਹਟਣਾ, ਉੱਦਾਂ ਹਟਣਾ ਨਹੀਂ ਹੈਗਾ।
ਆਹੋ, ਚਾਹ ਪੀਣੀ ਆ, ਚਾਹ ਨਾਲ।
ਚਲੋ ਹੋਰ ਹੋਰ ਚਲੋ ਮਿਲਦੇ ਆ ਚਾਹ ਤੇ। ਹਾਂਜੀ, ਹੁਣ ਕੀ ਕਰ ਸੋਚੀ ਜਾਣਾ, ਕੀ ਕਰਨ ਲੱਗਾ ਆ?
ਮੈਂ ਲੱਭਦਾ ਪਿਆ ਕੁਛ।
ਇਹ ਉੱਠ ਕੇ ਕਰੂਗਾ ਉਹ, ਉਹਨੇ ਐਲਸੀਡੀ ਦਾ ਉਹ ਫੋਟੋ
ਉਹ ਲੱਭਦੇ ਕਰਦੇ।
ਆਹੋ, ਉਹਦੀ ਤਾਰ ਲਾ ਦੇ, ਉਹਦੀ ਫੋਟੋ ਦੀ ਉਹਦੀ ਤਾਰ ਲਾ ਦੇ ਬਸ, ਲਾ ਕੇ ਫਿਰ ਮੈਂ ਦੇਖਦਾ ਉਹਨੂੰ ਕੀ ਹੋਇਆ ਆ।
ਦਾ ਲਾਉਣਾ ਆ, ਤਾਰ ਲਾ ਉਹਦੀ। ਕਹਿੰਦਾ ਜਿਸਕਾ ਕੋਈ ਨਹੀਂ ਹੋਤਾ ਉਸਕਾ ਮੋਬਾਈਲ ਹੋਤਾ ਹੈ।
ਉਹ ਇਹ ਵੀ ਨਾਲ ਕਹਿੰਦਾ ਜਿਸਕਾ ਮੋਬਾਈਲ ਹੋਤਾ ਉਸਕਾ ਕੋਈ ਨਹੀਂ ਹੋਤਾ। ਫਿਰ ਉਹਨੇ ਕਿ ਨਹੀਂ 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 ਉਹਨੇ ਤਾਂ ਲਿਖਿਆ ਆ कि जिसका कोई नहीं होता उसका मोबाइल होता है, और जिसका मोबाइल जिसके पास मोबाइल होता है फिर वो किसी का नहीं होता।
ਕਿਉਂ ਨਹੀਂ ਹੋਤਾ ਹੈ? ਜਿਹਨੂੰ ਮਰਜ਼ੀ ਫੋਨ ਕਰਦੇ ਮੋਬਾਈਲ ਤੇ ਡਿਸਪਲੇ ਲਾ ਲਾ ਸਾਰਿਆਂ ਨੂੰ। ਇਦਾਂ ਨਹੀਂ ਹੁੰਦੀ ਹੈਗੀ ਅੱਜ ਕੱਲ ਦੇ ਟਾਈਮ।
ਇੱਦਾਂ ਹੀ ਲਿਖਿਆ ਆ।
ਹੋਲੀ ਗਲੇ ਨੂੰ ਕੀ ਕਰਨਾ ਆ?
ਹਾਂ, ਲੋ ਜੀ, ਆ ਗਈ ਤੇਰੀ ਚਾਹ।
ਮੈਂ ਲਿਆ ਮੈਂ ਲੈ ਕੇ ਆਣੀ ਮੰਮੀ, ਆ ਜਾਓ ਆ ਜਾਓ।
ਤੇ ਕੀ ਕੀ ਲੈਣਾ?
ਕੰਬਲ ਕੰਬਲ।
ਕੰਬਲ? ਕੰਬਲ ਲੈ ਕੇ ਪੈਣਾ ਤੂੰ? ਠੰਡ ਲੱਗਦੀ ਆ? ਉਹਦਾ ਤੈਨੂੰ ਗਰਮੀ ਲੱਗਦੀ ਰਹਿੰਦੀ ਆ। ਤੇ ਚਲੋ ਹੁਣ ਪੀਨੇ ਆ ਚਾਹ। ਤੇ ਰਾਤ ਦਾ ਕੀ ਹੈਗਾ ਜੀ ਪ੍ਰੋਗਰਾਮ?
ਰਾਤ ਨੂੰ ਸਬਜ਼ੀ ਪਈ ਆਲੂ ਮਟਰਾਂ ਦੀ, ਜੇ ਕਿਸੇ ਨੇ ਖਾਣੀ ਹੋਈ। ਭੁੱਖ ਭੁੱਖ ਤਾਂ ਏਦਾਂ ਦੀ
ਐਦਾਂ ਦੀ ਆ, ਹਾਂ।
ਭੁੱਖ ਨਹੀਂ ਹੈਗੀ। ਬਾਕੀ ਜੇ ਕਿਸੇ ਦਾ ਦਿਲ ਕਰੂਗਾ ਆਲੂ ਮਟਰਾਂ ਸਬਜ਼ੀ ਵੀ, ਗਾਜਰਾਂ ਪਈਆਂ ਹਲੇ।
ਚਲੋ ਫੇਰ ਤਾਂ ਠੀਕ ਆ, ਉਹੀ ਜੇ ਕਿਤੇ ਖਾਣੀ ਹੋਈ ਇੱਕ ਇੱਕ ਦੋ ਦੋ ਖਾ ਲਾਂਗੇ ਉਹਨਾਂ ਹੀ।
ਹੋਰ ਕੀ ਦਿਲ ਕਰੂਗਾ
ਹਾਂ, ਚਾਹ ਦੇਖੋ ਜੀ, ਉਧਰ ਪੱਲੂ ਨੂੰ ਲੱਗਦੀ ਪਈ ਠੰਡ ਤੇ ਇੱਧਰ ਆਪਾਂ ਪੀਣ ਲੱਗੇ ਜੀ ਚਾਹ। ਪੀ ਕੇ ਤੇ ਥੋੜਾ ਜਿਹਾ ਸਿਰ ਜਿਹਾ ਦੁਖਦਾ ਸੈੱਟ ਹੋਵੇ।
ਹੋਰ
ਉਥੇ ਇੱਕ ਤਾਂ ਸ਼ਰਾਬ ਦੀ ਤੇ ਇੱਕ ਚਿਕਨ ਦੀ ਸਮੈਲ ਬਹੁਤ ਸੀ।
ਚੜਦੀ ਸੀਗੀ।
ਚੜ੍ਹਦੀ ਸੀ, ਚੜ੍ਹਦੀ ਸੀ।
ਚੜਦੀ ਸੀ।
ਆਪਾਂ ਪੀਂਦੇ ਨਹੀਂ ਨਾ ਹੁਣ, ਖਾਂਦੇ ਪੀਂਦੇ ਨਹੀਂ ਨਾ ਹੈਗੇ, ਫਿਰ ਉਹਦੇ ਕਰਕੇ ਹੈਂ ਮਨ ਹੁਣ ਪੀਂਦਾ ਹੀ ਨਹੀਂਗਾ, ਹੁਣ ਮਨ ਕਿੱਥੋਂ ਕਰਨਾ।
ਹਾਂ ਮਾਮੀ, ਹੈਲੋ।
ਚਲੋ ਪੀਂਦੇ ਆ ਜੀ ਚਾਹ, ਮਿਲਦੇ ਆ ਜੀ ਫਿਰ, ਦੇਖਦੇ ਰਾਤ ਦਾ ਰੋਟੀ ਪਾਣੀ ਦਾ ਕੀ ਕਰਦੇ ਆ ਜੀ।
ਮੈਂ ਘਰੇ
ਅੱਜ ਸਬਜ਼ੀ ਭਾਜੀ ਕੋਈ ਬਣਾਈ ਨਹੀਂ ਹੈਗੀ ਅੱਜ। ਹਾਂਜੀ
ਉਹਨੇ ਯਾਦ ਕੀਤਾ ਸੀ।
ਬਣਾ ਕੇ ਕੀ ਕਰਨਾ, ਸਬਜ਼ੀ ਤਾਂ ਪਈ ਆ, ਜੇ ਉਹ ਹੋਰ ਬਣਾ ਲਈ ਤਾਂ ਉਹ ਨਹੀਂ ਕਿਸੇ ਨੇ ਖਾਣੀ, ਜੇ ਕਿਸੇ ਨੇ ਖਾਣੀ ਹੋਊਗੀ ਤਾਂ।
ਹਾਂ, ਕਿਉਂਕਿ ਖਾਣਾ ਹੈ ਨਹੀਂ ਕਿਸੇ ਨੇ, ਥੋੜਾ ਥੋੜਾ ਖਾਣਾ ਆ। ਚਲੋ ਬਾਕੀ ਚਾਹ ਪੀ ਕੇ ਦੇਖਦੇ ਆ ਫਿਰ ਬਾਅਦ ਚੋਂ ਕੀ ਬਣਦਾ। ਹੋ ਗਿਆ ਸਾਢੇ ਅੱਠ
ਹਾਂ, ਚਲੋ ਠੀਕ ਆ ਜੀ।
ਅ ਓਕੇ ਜੀ, ਓਕੇ।
ਹਾਂਜੀ, ਕੀ ਕਹਿੰਦੇ?
ਕਹਿੰਦੇ ਕਿ ਵੱਧ ਗਈਆਂ ਸੀਗੀਆਂ ਪੂਰੀਆਂ, ਜਾਣੀ ਕਿ ਮਤਲਬ ਕਿ ਵੱਧ ਗਈਆਂ, ਉਹਨਾਂ ਦੇ ਕਹਿਣ ਦਾ ਮਤਲਬ ਹੁੰਦਾ ਵੀ ਵੱਧ ਗਈਆਂ ਹਨਾ।
ਵੱਧ ਗਈਆਂ, ਹਾਂ, ਮੁੱਕ ਗਈਆਂ।
ਕਹਿੰਦੇ ਮੈਂ ਮੈਂ ਸਬਜ਼ੀ ਤੇ ਕੜਾਹ ਪ੍ਰਸ਼ਾਦ ਭੇਜਿਆ, ਕਹਿੰਦੇ ਮੈਂ ਕਿਹਾ ਫੜਾ ਕੇ ਆਓ ਉਹਨਾਂ ਦੇ ਘਰ ਜਾ ਕੇ, ਤੇ ਕਹਿੰਦੇ ਹੁਣ ਮੈਂ ਜਦੋਂ ਵੀ ਕਹਿੰਦੇ ਮੈਂ ਬਣਾਈਆਂ ਤਾਂ ਮੈਂ ਤੁਹਾਡੇ ਘਰ ਸਪੈਸ਼ਲ ਦੇ ਕੇ ਜਾਊਂਗੀ ਪੂਰੀ।
ਦੇਖੋ ਜੀ, ਸਾਨੂੰ ਸੀਗਾ ਅੱਜ ਇੱਕ ਆਇਆ ਪ੍ਰੋਗਰਾਮ ਦਾ ਸੱਦਾ, ਸ਼ਿਵਰਾਤਰੀ ਦਾ, ਹਰ ਸਾਲ ਮਨਾਉਂਦੇ ਸੀਗੇ ਉਹ, ਤੇ ਅੱਜ ਸਾਨੂੰ ਆਪਾਂ ਵੀ ਜਾਈਦਾ ਸੀ ਕਦੇ ਕਦੇ, ਤੇ ਸਾਨੂੰ ਸੀਗਾ ਅੱਜ ਵਿਆਹ, ਇਸ ਕਰਕੇ ਸਾਡੇ ਕੋਲ ਜਾ ਨਹੀਂ ਹੋਇਆ।
ਸ਼ਿਵਰਾਤਰੀ ਦਾ ਮਨਾਉਂਦੇ ਆ ਹਰ ਸਾਲ, ਮੰਮੀ ਤਾਂ ਜਾ ਹੀ ਜਾਂਦੇ ਸੀਗੇ। ਹੂੰ,
ਸਪੈਸ਼ਲ ਕਿਹਾ ਸੀ ਸਾਨੂੰ ਲੰਗਰ ਭੇਜਿਓ, ਜ਼ਰੂਰ ਭੇਜਿਓ, ਭਾਵੇਂ ਥੋੜਾ ਜਿਹਾ ਭੇਜਿਓ।
ਆਹੋ, ਪਰ ਉਹਨਾਂ ਬਹੁਤ ਸਵਾਦ ਹੁੰਦਾ ਆ ਲੰਗਰ।
ਤੇ ਹੁਣ ਸਾਨੂੰ ਆਏ ਆ ਜੀ ਕੱਲੇ ਛੋਲੇ, ਹੁਣ ਅਸੀਂ ਕੱਲੇ ਛੋਲਿਆਂ ਨੂੰ ਕੀ ਕਰੀਏ, ਨਾਲ ਕੜਾਹ।
ਨਹੀਂ, ਨਾਲ ਉਹਦੇ ਕੋਲ ਕੜਾਹ ਵੀ ਆਇਆ ਆ, ਦੇਖੋ।
ਹਾਂ, ਪੂਰੀਆਂ ਪੂਰੀਆਂ ਭੇਜੀਆਂ ਨਹੀਂ ਹੈਗੀਆਂ ਹੁਣ।
ਪੂਰੀਆਂ ਕਹਿੰਦੇ ਪੂਰੀਆਂ
ਤੇ ਅਸੀਂ ਮੈਂ ਤਾਂ ਹੀ ਕਿਹਾ, ਮੈਂ ਕਿਹਾ ਫੋਨ ਕਰ ਦੀਦੀ ਨੂੰ ਤੇ ਕਰਕੇ ਪੁੱਛ ਵੀ ਪੂਰੀਆਂ ਤਾਂ ਆਈਆਂ ਨਹੀਂ, ਹੁਣ ਅਸੀਂ ਕੀ ਕਰੀਏ ਹੁਣ? ਉਹ ਕਹਿੰਦੇ ਪੂਰੀਆਂ ਵੱਧ ਗਈਆਂ।
ਵੱਧ ਗਈਆਂ ਸੀ, ਚਲੋ ਕੋਈ ਗੱਲ ਨਹੀਂ ਹੈ ਨਾ।
ਆਹ ਚਲੋ,
ਬਹੁਤ ਸਵਾਦ, ਮੈਂ ਸਵਾਦ ਬਹੁਤ ਹੁੰਦੀਆਂ ਆ। ਮੈਂ ਅਸੀਂ ਜਿਹੜੀਆਂ ਘਰ ਪੂਰੀਆਂ ਬਣਾਈ ਦੀਆਂ ਉਹ ਇੰਨੀਆਂ ਸਵਾਦ ਨਹੀਂ ਲੱਗਦੀਆਂ, ਜਿਹੜੀਆਂ ਲੰਗਰ ਦੀਆਂ ਮੋਟੀਆਂ ਮੋਟੀਆਂ ਉਧਰ ਦੀਆਂ ਸਾਤੋਂ ਨਹੀਂ ਘਰ ਬਣਦੀਆਂ।
ਆਹ ਉਹ ਨਹੀਂ ਬਣਦੀਆਂ। ਚਲੋ ਐਦਾਂ ਕਰਦੇ ਹੁਣ, ਛੋਲਿਆਂ ਦੇ ਨਾਲ ਰੋਟੀ ਖਾਂਦੇ ਇੱਕ ਇੱਕ, ਤੇ ਬਲੌਗ the and ਕਰੋ ਤੁਸੀਂ।
ਹੋਰ ਕੀ ਕਰ ਦੇਣਾ ਬੰਦ ਕਰਦੇ ਆ।
ਹੋਰ ਹੋਰ ਕਰ ਦਿਓ, ਕਰ ਦਿਓ।
ਹਾਂਜੀ, ਬੰਦ ਕਰਦੇ, ਰੱਜੀ ਗਈ ਆ। ਕਰ ਦੋ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ। ਵਿਊ ਤਾਂ ਸਾਡੇ ਘੱਟ ਆਉਂਦੇ ਆ, ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ ਹੈ ਨਾ, ਸਾਨੂੰ ਸਪੋਰਟ ਕਰੋ।
ਚਲੋ ਕੋਈ ਨਹੀਂ, ਜਿੱਦਾਂ ਵੀ ਜਿੰਨੇ ਵੀ ਆਉਂਦੇ ਬਹੁਤ ਆ। ਹਾਂ,
ਤੇ ਸਾਡੇ ਚੈਨਲ ਨੂੰ ਕਈ ਜਾਣੇ ਵੀਡੀਓ ਦੇਖ ਕੇ ਸਬਸਕ੍ਰਾਈਬ ਵੀ ਨਹੀਂ ਕਰਦੇ, ਕਈਆਂ ਨੇ ਸਬਸਕ੍ਰਾਈਬ ਕੀਤਾ ਹੈ, ਸ਼ਾਇਦ ਉਹਨਾਂ ਟਾਈਮ ਨਹੀਂ ਲੱਗਦਾ ਦੇਖਣ ਦਾ।
ਹੂੰ, ਦੇਖਣ ਦਾ। ਚਲੋ ਨਵੇਂ ਬਲੌਗ 'ਚ।
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.